ਦਰਬਾਰ ਸਾਹਿਬ ਤੋਂ ਇਹ ਖਬਰ ਆਈ ਕਿ ਸੰਤ ਭਿੰਡਰਾਂਵਾਲੇ ਨਹੀਂ ਰਹੇ, ਉਸ ਸਮੇਂ ਤੁਸੀਂ ਜਿਹੜੇ ਆ ਮੋਗੇ ਦੇ ਨੇੜੇ ਉਹਨਾਂ ਦੇ ਪਿੰਡ ਵੀ ਗਏ ਸੀਗੇ, ਤੇ ਉੱਥੇ ਤੁਸੀਂ ਕੀ ਵੇਖਿਆ, ਤੁਹਾਡੇ ਨਾਲ ਉਹਨਾਂ ਲੋਕਾਂ ਨੇ ਕਿਸ ਤਰ੍ਹਾਂ ਦਾ ਵਰਤਾਓ ਕੀਤਾ, ਉੱਥੇ ਦੇ ਲੋਕਾਂ ਦੀਆਂ ਕੀ ਭਾਵਨਾਵਾਂ ਸੀਗੀਆਂ, ਉਹਦੇ ਬਾਰੇ ਥੋੜਾ ਸਾਨੂੰ ਦੱਸੋ।
ਦੇਖੋ ਜੀ, ਸਵੇਰੇ ਅਨਾਉਂਸਮੈਂਟ ਹੋਈ ਸੀਗੀ ਆਲ ਇੰਡੀਆ ਰੇਡੀਓ ਵਿੱਚ ਕਿ ਭਿੰਡਰਾਂਵਾਲੇ ਦੀ ਡੈਥ ਹੋ ਗਈ ਹੈ ਤੇ ਬੋਡੀ ਮਿਲ ਗਈ ਹੈ ਅਕਾਲ ਤਖਤ ਤੇ। ਤੇ ਮੈਂ ਉਸ ਵੇਲੇ ਮੋਗੇ ਏਰੀਆ ਵਿੱਚ ਸੀਗਾ, ਕਿਉਂਕਿ ਇੱਕ ਜਿਹੜਾ ਬਲੂ ਸਟਾਰ ਸਿਰਫ ਅੰਮ੍ਰਿਤਸਰ ਵਿੱਚ ਨਹੀਂ ਹੋਇਆ ਸੀਗਾ, ਕਈ ਗੁਰਦੁਆਰਿਆਂ ਤੇ ਆਪਰੇਸ਼ਨ ਹੋਏ ਨੇ, ਤਰਨ ਤਾਰਨ, ਮੋਗਾ, ਤੇ ਮੈਂ ਉਸ ਇਲਾਕੇ ਵਿੱਚ ਸੀਗਾ। ਤੇ ਇਹ ਵੀ ਅਫਵਾਹ ਉੱਠੀ, ਉਹ ਬਹੁਤ ਵੱਡੀ ਅਫਵਾਹ ਉੱਠੀ ਕਿ ਉੱਥੇ ਬਹੁਤ ਦੰਗਾ ਹੋ ਰਿਹਾ, ਬੜੇ ਲੋਕੀ ਇਕੱਠੇ ਹੋ ਗਏ ਨੇ, ਕਿ ਪਤਾ ਨਹੀਂ ਕੀ ਹੋ ਰਿਹਾ। ਤੇ ਆਪਾਂ ਟਰੰਕ ਕਾਲ ਕੀਤੀ ਇੰਡੀਅਨ ਐਕਸਪ੍ਰੈਸ, ਬੀਜੀ ਵਰਗੀਸ ਸਾਡੇ ਐਡੀਟਰ ਸੀਗਾ, ਤੇ ਮੈਂ ਕਿਹਾ ਮੈਂ ਉੱਥੇ ਜਾ ਰਿਹਾ ਪਤਾ ਕਰਨ।
ਤੁਸੀਂ ਉਸ ਵੇਲੇ ਚੰਡੀਗੜ੍ਹ ਸੀ ਜਾਂ ਦਿੱਲੀ 'ਚ?
ਨਹੀਂ, ਮੋਗੇ ਵਿੱਚ, ਮੋਗੇ ਏਰੀਆ ਵਿੱਚ ਸੀਗਾ, ਫਰੀਦਕੋਟ ਏਰੀਆ ਵਿੱਚ ਸੀਗਾ।
ਤੁਸੀਂ ਮੋਗੇ ਦੇ ਨੇੜੇ ਹੀ ਸੀਗੇ? ਅੱਛਾ ਜੀ।
ਤੇ ਉੱਥੋਂ ਮੈਂ ਫਿਰ ਕਿਉਂਕਿ ਅੰਮ੍ਰਿਤਸਰੋਂ ਮੈਂ ਉੱਥੇ ਆ ਗਿਆ ਸੀਗਾ, ਕਿਉਂਕਿ ਇਹ ਜਿਹੜੇ ਦੂਜੇ ਗੁਰਦੁਆਰੇ ਤੇ ਇਨਸੀਡੈਂਟ ਸੀ, ਇਹਨਾਂ ਦੀ ਰਿਪੋਰਟ ਪਤਾ ਕਰਨ।
ਅੱਛਾ ਜੀ।
ਤੇ ਉਹਨਾਂ ਐਡੀਟਰ ਨੇ, ਵਰਗੀਸ ਸਾਹਿਬ ਨੇ ਕਿਹਾ ਕਿ ਦੇਖੋ, ਬੀ ਕੇਅਰਫੁਲ, ਹੁਸ਼ਿਆਰੀ ਨਾਲ ਚੱਲਣਾ, ਲੇਕਿਨ ਅਗਰ ਹੋ ਸਕਦਾ ਤਾਂ ਜਾਓ ਪਤਾ ਕਰੋ।
ਠੀਕ ਹੈ।
ਤੇ ਮੈਂ ਕੋਸ਼ਿਸ਼ ਕੀਤੀ ਉੱਥੇ ਪਿੰਡ ਜਾਣ ਦੇ, ਰੋਡੇ ਪਿੰਡ। ਬੜਾ ਔਖਾ ਸੀਗਾ, ਇੱਕ ਤੇ ਕੋਈ ਟਰਾਂਸਪੋਰਟੇਸ਼ਨ ਨਹੀਂ ਸੀਗੀ, ਕਰਫਿਊ ਹਾਲੇ ਵੀ ਚੱਲ ਰਿਹਾ ਸੀਗਾ, ਤੇ ਇੰਨੀ ਧੁੱਪ, ਪਤਾ ਨਹੀਂ ਕਿਸ ਤਰ੍ਹਾਂ ਪੈਦਲ ਚੱਲ ਚੱਲ ਕੇ ਰਾਹ 'ਚ ਇੱਕ ਮੈਨੂੰ ਸਿੱਖ ਮੁੰਡਾ ਮਿਲਿਆ, ਉਹ ਕਹਿੰਦਾ ਚਲੋ ਮੈਂ ਸਾਈਕਲ ਤੇ ਤੈਨੂੰ ਲੈ ਜਾਂਦਾ। ਤੋਂ ਕਾਫੀ ਡਿਸਟੈਂਸ, ਉਹ ਇਤਨੀ ਗਰਮੀ ਸਾਈਕਲ ਨੂੰ ਮੈਂ ਲੈ ਕੇ ਗਿਆ। ਫਿਰ ਖੈਰ ਕਈ ਘੰਟੇ ਬਾਅਦ ਮੈਂ ਉੱਥੇ ਪਹੁੰਚਿਆ ਰੋਡੇ ਔਰ ਭਿੰਡਰਾਂਵਾਲੇ ਦੇ ਘਰ ਪਹੁੰਚਿਆ। ਤੇ ਉੱਤੇ ਇੱਕ ਹੈਲੀਕਾਪਟਰ ਆਰਮੀ ਦਾ ਜਿਹੜਾ ਸੀਗਾ, ਉਹ ਬਿਲਕੁਲ ਸਰਕਲ ਕਰ ਰਿਹਾ ਸੀ ਕਾਫੀ ਕਾਫੀ ਨੀਚੇ, ਵੈਰੀ ਲੋ। ਤੇ ਮੈਂ ਉੱਥੇ ਪਹੁੰਚਿਆ ਤੇ ਕਾਫੀ 150-200 ਲੋਕ ਇਕੱਠੇ ਸੀਗੇ, ਸਾਰੇ ਸਿੱਖ ਸੀਗੇ। ਤਾਂ ਸਡਨਲੀ ਉਹ ਸਾਰੇ ਮੇਰੇ ਵੱਲ ਮੈਨੂੰ ਵੇਖਿਆ ਕਿ ਇਹ ਕੌਣ ਬੰਦਾ ਆ ਗਿਆ। ਤੇ ਮੈਂ ਕਿਹਾ ਇੰਡੀਅਨ ਐਕਸਪ੍ਰੈਸ ਦਾ ਮੈਂ ਰਿਪੋਰਟਰ ਹੈਗਾ। ਤੇ ਦੋ ਬੰਦੇ ਆਏ, ਮੈਨੂੰ ਕਿਹਾ ਤੁਸੀਂ ਅੰਦਰ ਆ ਜਾਓ। ਤੇ ਮੈਂ ਅੰਦਰ ਗਿਆ, ਇੱਕ ਕਮਰੇ 'ਚ ਮੈਨੂੰ ਬਿਠਾਇਆ ਤੇ ਉਹ ਫਿਰ ਚਲੇ ਗਏ। ਕੋਈ 5 ਮਿੰਟਾਂ 'ਚ ਉਹ ਵਾਪਸ ਆਏ ਤੇ ਉਹ ਥਾਲੀ 'ਚ ਰੋਟੀ ਲੈ ਕੇ ਆਇਆ, ਕਹਿੰਦਾ ਥੱਕਿਆ ਹੋਇਆ ਤੂੰ, ਰੋਟੀ ਖਾ। ਮੈਨੂੰ ਰੋਟੀ ਖਵਾਈ। ਇਹ ਗੱਲ ਮੈਨੂੰ ਨਹੀਂ ਭੁੱਲਦੀ, ਕਿਉਂਕਿ ਇੱਕ ਸਵਾਲ ਉੱਠਦਾ ਹੈ। ਉਸ ਵੇਲੇ ਬਲੂ ਸਟਾਰ ਤੇ ਅਟੈਕ ਹੋਇਆ ਸੀਗਾ। ਪਰਸੈਪਸ਼ਨ ਦੀ ਗੱਲ ਕਰਨਾ, ਫੈਕਟਸ ਆਪਣੀ ਜਗ੍ਹਾ ਜੋ ਸੀਗੇ ਸੋ ਸੀਗੇ, ਲੇਕਿਨ ਪਰਸੈਪਸ਼ਨ ਸੀਗਾ ਕਿ ਇਹ ਹਿੰਦੂ ਸਰਕਾਰ ਨੇ ਅਟੈਕ ਕੀਤਾ ਹੈ। ਜਿਨ੍ਹਾਂ ਨੇ ਐਕਚੁਅਲ ਅਟੈਕ ਕੀਤਾ, ਉਹ ਅਪੀਅਰੈਂਸ ਵਿੱਚ ਵੇਖਣ ਨੂੰ ਹਿੰਦੂ ਜਿਹੇ ਲੱਗਦੇ ਸੀਗੇ, ਜਿਵੇਂ ਮੈਂ ਲੱਗਣਾ।
ਠੀਕ ਹੈ ਜੀ।
ਕਿਸੇ ਨੇ ਇਹ ਨਹੀਂ ਮੈਨੂੰ ਕਿਹਾ ਕਿ ਜਿਨ੍ਹਾਂ ਨੇ ਬਲੂ ਸਟਾਰ ਕੀਤਾ ਹੈ, ਉਹ ਤੇਰੇ ਜਿਹੇ ਹਿੰਦੂ ਸੀਗੇ, ਤੂੰ ਆਇਆ ਸਾਡੇ ਸਾਹਮਣੇ, ਮਾਰੇ ਤੈਨੂੰ।
ਹਾਂਜੀ।
ਉਹਨਾਂ ਨੇ ਮੈਨੂੰ ਬਿਠਾਇਆ, ਰੋਟੀ ਖਵਾਲੀ।
ਹਾਂਜੀ।
ਦਿੱਲੀ ਵਿੱਚ ਇੰਦਰਾ ਗਾਂਧੀ ਨੂੰ ਦੋ ਸਿੱਖਾਂ ਨੇ ਮਾਰਿਆ।
ਹਾਂਜੀ।
ਦੋ ਸਿੱਖ ਪੁਲਿਸ ਵਾਲਿਆਂ ਨੇ ਮਾਰਿਆ।
ਹਾਂਜੀ।
ਲੋਕਾਂ ਨੇ ਕੀ ਕੀਤਾ?
ਹਾਂਜੀ।
ਬਾਕੀ ਜਿਹੜੇ ਸਿੱਖ ਸੀ, ਉਹਨਾਂ ਨੇ ਥੋੜ੍ਹੀ ਕੁਝ ਕੀਤਾ ਸੀਗਾ।
ਹਾਂਜੀ।
ਬਈ ਅਸੀਂ ਵੇਖਣ ਵਿੱਚ ਸਿੱਖ ਲੱਗੇ, ਅਗੇਨ ਪਰਸੈਪਸ਼ਨ, ਅਪੀਅਰੈਂਸ, ਕੋਈ ਸਿੱਖ ਟਾਈਪ ਲੋਕੀ ਨੇ, ਇਹ ਕੇਸ਼ਧਾਰੀ ਨੇ, ਇਹ ਸਿੱਖ ਨੇ, ਇਹਨਾਂ ਨੂੰ ਮਾਰੋ।
ਹਾਂਜੀ। ਹਾਂਜੀ।
3000 ਬੰਦੇ ਮਾਰਤੇ।
ਹਾਂਜੀ।
ਕਿਸ ਬੁਨਿਆਦ ਤੇ?
ਹਾਂਜੀ।
ਕੀ ਇਹ ਵੇਖਣ ਵਿੱਚ ਉਹੀ ਲੱਗਦੇ ਨੇ, ਉਸੇ ਟਾਈਪ ਦੇ ਲੱਗਦੇ ਨੇ ਜਿਸ ਤਰ੍ਹਾਂ ਕਿ ਉਹ ਦੋ ਸਿੱਖ ਪੁਲਿਸਮੈਨ ਸੀਗੇ ਜਿਨ੍ਹਾਂ ਨੇ ਅਸੈਸੀਨੇਸ਼ਨ ਕੀਤੀ।
ਹਾਂਜੀ।
ਇਹ ਗੱਲ ਮੈਨੂੰ ਬਹੁਤ ਹਿੱਟ ਕੀਤੀ।
ਠੀਕ ਹੈ ਜੀ।
ਕੀ ਪੰਜਾਬ ਵਿੱਚ ਮੇਰਾ ਐਕਸਪੀਰੀਅੰਸ ਰਿਹਾ, ਤੇ ਕੀ ਦਿੱਲੀ ਵਿੱਚ ਉਹਨਾਂ ਦਾ ਐਕਸਪੀਰੀਅੰਸ ਰਿਹਾ।
ਹਾਂਜੀ। ਹਾਂਜੀ, ਹਾਂਜੀ।
ਤੁਸੀਂ ਆਪਣੇ ਆਪ ਨੂੰ ਦਿੱਲੀ ਕਹਿੰਦੇ ਹੋ, ਬੜੇ ਜੀ ਅਸੀਂ ਰਾਜਧਾਨੀ ਹੈ, ਬੜੇ ਪ੍ਰੋਗਰੈਸਿਵ ਹੈਗੇ ਹਾਂ ਅਸੀਂ, ਹੈ ਨਾ?
ਹਾਂਜੀ। ਹਾਂਜੀ, ਹਾਂਜੀ।
ਬੜੇ ਸੋਫਿਸਟੀਕੇਟਿਡ ਲੋਕੀ ਹੈਗੇ ਹਾਂ ਅਸੀਂ।
ਹਾਂਜੀ।
ਤੇ ਇਹ ਤੁਹਾਡੇ ਐਕਸ਼ਨ ਰਹੇ।
ਠੀਕ ਹੈ ਜੀ।
ਔਰ ਪੰਜਾਬ ਉਹ ਪਿੰਡ, ਭਿੰਡਰਾਂਵਾਲੇ ਦਾ ਪਿੰਡ, ਉਹਦਾ ਘਰ, ਉੱਥੇ ਜਿਵੇਂ, ਔਰ ਇਸ ਵੇਲੇ ਜਦ ਜਜ਼ਬਾਤ ਬਹੁਤ ਜਗੇ ਹੋਏ ਸੀਗੇ, ਤੇ ਮੈਨੂੰ ਕੀ ਟ੍ਰੀਟਮੈਂਟ ਮਿਲੂ ਕਿ ਬਹਿ, ਆਰਾਮ ਕਰ, ਰੋਟੀ ਖਾ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਮੈਂ ਇਸ ਕਿਤਾਬ ਵਿੱਚ ਇਹ ਲਿਖਿਆ ਹੈ, 1984 ਵਿੱਚ
ਠੀਕ ਹੈ ਜੀ।
ਮੈਨੂੰ ਪੰਜਾਬ ਤੇ ਮਾਣ ਆਇਆ, ਤੇ ਦਿੱਲੀ ਤੇ ਸ਼ਰਮ ਆਈ।
ਹਾਂਜੀ। ਤੇ ਇਹ ਵੀ